ਲਓ ਜੀ, ਬਲੌਗ ਆਪਾਂ ਬਣਾ ਰਹੇ ਹਾਂ। ਨੰਨੂ ਮੇਰੇ ਨਾਲ, ਅਨਮੋਲ ਮੇਰਾ ਵੀਰਾ। ਅਸੀਂ ਦੋਗੜਾਂ ਬਹੁਤ ਜਣੇ ਦੀਆਂ ਲੈ ਕੇ ਆ ਰਹੇ ਹਾਂ। ਫੋਨ ਕਰਿਆ ਸੀ, ਸਾਰੇ ਐਂ ਕਹਿ ਰਹੇ ਨੇ ਤੁਸੀਂ ਵਗ ਜਾਓ, ਤੁਸੀਂ ਵਗ ਜਾਓ। ਅਸੀਂ ਹੋ ਗਏ ਜੀ ਤਿਆਰ, ਹੁਣ ਅਸੀਂ ਰਸਤੇ 'ਚ ਜਾ ਰਹੇ ਹਾਂ। ਲਿਫਾਫਾ ਭਰ ਕੇ ਉਹ ਲੈ ਕੇ ਆਵਾਂਗੇ ਦੋਗੜਾਂ ਦਾ। ਦੀਵਾਲੀ ਆ ਗਈ। ਹੈਪੀ ਦੀਵਾਲੀ ਵੀਰੇ, ਹੋ ਠੀਕ ਹੋ? ਹੈਪੀ ਦੀਵਾਲੀ ਵੀਰੇ, ਹੈਪੀ ਦੀਵਾਲੀ। ਓਏ
ਕਹਿ ਰਿਹਾ ਸਾਰਿਆਂ ਨੂੰ।
ਦੇਖ ਲੈ। ਉਹ ਜੀ, ਅਸੀਂ ਤੁਰਦੇ ਤੁਰਦੇ ਜਿੱਥੋਂ ਅਸੀਂ ਪੜ੍ਹ ਕੇ ਹਟੇ ਸੀ ਉੱਥੇ ਪਹੁੰਚ ਗਏ ਆ ਰਸਤੇ ਤੇ। ਆਪਾਂ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਪਹੁੰਚਣ ਨੂੰ? ਪੰਜ ਕੁ ਮਿੰਟ ਲੱਗ ਗਏ ਲੱਗ ਗਏ ਬਈ। ਆਹੋ, ਉੱਥੇ ਜਾਣਾ ਸੀ ਉਹ ਸਾਹਮਣੇ, ਹਜੇ ਵੀ ਹੋਰ ਟਾਈਮ ਲੱਗ ਜੂ ਸਾਨੂੰ ਇੱਕ ਦੋ ਮਿੰਟ। ਜਾ ਕੇ ਉੱਥੇ ਬੋਲਦੇ ਆ ਕੈਮਰਾ ਹੁਣ ਸਿੱਧਾ। ਤਾਏ, ਹੈਪੀ ਦੀਵਾਲੀ ਬਾਈ। ਤਾਇਆ ਸਾਡਾ ਲੈਣ ਆਇਆ, ਦੋਗਣਾ ਲੈਣ ਆਇਆ ਸਾਡਾ ਤਾਇਆ। ਲੋ
ਉਹ ਉਧਰ ਨੇ ਲੱਗੇ ਹੋਏ।
ਤਾਏ ਜੀ, ਹੈਪੀ ਦੀਵਾਲੀ ਜੀ।
ਹੈਪੀ ਦੀਵਾਲੀ ਭਾਈ, ਤੈਨੂੰ ਵੀ ਹੈਪੀ ਦੀਵਾਲੀ।
ਸਾਡੇ ਤਾਏ ਨੇ ਮੈਨੂੰ ਲੱਗਦਾ ਚਾਹ ਨਹੀਂ ਪੀਤੀ, ਇੱਧਰ ਤਕੜਾ ਨਹੀਂ ਬੋਲ ਰਿਹਾ ਕੰਮ। ਹੂੰ ਲਓ ਬਾਈ,
ਮੈਂ ਤਾਂ ਉਹਨਾਂ ਨੂੰ ਕਿਹਾ ਵੀ ਅੱਜ ਮੈਂ ਘੱਟ ਬੋਲੂੰਗਾ।
ਘੱਟ ਬੋਲਦਾ। ਆਪਾਂ ਦੋਗੜਾ ਲੈਣ ਲੱਗ ਗਏ।
ਉਹ ਸਾਡੀ ਤੇ ਹੀ ਜਾਂਦੀ
ਲਓ ਵੀ, ਇੱਥੋਂ ਆਪਾਂ ਦੋਗੜਾ ਲੈਂਦੇ ਹੁੰਦੇ ਆ। ਵੀ ਆਪਾਂ ਦੋਗਣਾ ਲੈ ਲਈਆਂ, ਹੁਣ ਚੱਲੇ ਆਪਾਂ। ਦੇਖੋ ਹੱਥ ਕਿਵੇਂ ਭਰੇ ਪਏ ਨੇ, ਲਿਫਾਫਾ ਫਟਣ ਨਾਲ ਹੋਇਆ ਪਿਆ ਆਪਣਾ। ਤੇ ਅਨਮੋਲ ਵੀਰ ਜੀ ਆ ਰਹੇ ਨੇ, ਉਹ ਦੋ ਹੱਥਾਂ 'ਚ ਚੱਕੀ। ਗੋਗੀ ਭਾਈ ਮਸਤ ਰਿਹਾ ਸੀ, ਹੁਣ ਨਾਲ ਦੀ ਨਾਲ ਵੀਡੀਓ ਚੱਲ ਰਹੀ ਆਪਣੀ। ਇਹ ਬੰਦਾ ਆਪਣੇ ਨਾਲ ਗਿਆ ਨਹੀਂ।
ਉਹਨੂੰ ਚਾਚੇ ਕਾ ਨਹੀਂ, ਉਹਨੇ ਇੱਕ ਲੈਂਦੀ ਆ।
ਫੜਾ ਦੇ।
ਹਾਂ ਹਾਂ।
ਸਾਡੀ ਇੱਕ, ਉਹਦੀ ਦੋ।
ਤੁਹਾਡੀ ਇੱਕ ਪਤਾ ਨਹੀਂ ਕਿਵੇਂ ਆ।
ਲਓ ਬਈ ਬੀਬੀ, ਹੈਪੀ ਦੀਵਾਲੀ।
ਇਹਦੇ ਵਾਲੀ ਬੀਬੀ।
ਮੱਥਾ ਟੇਕਦਾ ਆਪੇ। ਹੈਪੀ ਦੀਵਾਲੀ, ਮੱਥਾ ਟੇਕਦਾ ਜੀ। ਲਓ ਬਈ,
ਲੈ ਜਾ ਕੇ।
ਹੁਣ ਚੱਲੀਏ ਆਪਾਂ ਅੱਗੇ, ਨਹਾ ਧੋ ਕੇ ਆਉਣੇ ਆ। ਐਡੀ ਹੈਪੀ ਦੀਵਾਲੀ, ਮੱਥਾ ਟੇਕਦਾ ਜੀ। ਲਓ ਵੀ, ਤਿਆਰ ਹੋ ਜਾ, ਫਿਰ ਚੱਲਦੇ ਆ ਆਪਾਂ। ਹੁਣ ਆਪਾਂ ਭੈਣ ਲਵੇ ਚੱਲਦੇ ਆ। ਭੈਣ ਸਾਡੀ ਰਸੋਈ 'ਚ ਆ, ਨਾਲੇ ਤੁਹਾਨੂੰ ਰਸੋਈ ਦਿਖਾਉਣੇ ਆ। ਆ ਬਿੱਲੀਆਂ ਦਾ ਖਾਣਾ ਪਾਣਾ। ਭੈਣ, ਹੈਪੀ ਦੀਵਾਲੀ। ਹੋਰ ਠੀਕ ਆ? ਠੀਕ ਆ, ਠੀਕ ਆ। ਇਹ ਭੈਣ ਤਾਂ ਸਾਡੀ ਕੰਮ ਤੇ ਲਾਈ ਵੀ ਆ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਅੱਗੇ।
ਬੀਬੀ ਹੈਪੀ ਦੀਵਾਲੀ, ਮੱਥਾ ਟੇਕਦਾ ਜੀ। ਵੀਰੇ ਹੋਣੀ?
ਉਹ ਟੋਕਰਾ ਧਰ ਕੇ ਨਹੀਂ ਮੁੜਿਆ।
ਅੱਛਾ ਠੀਕ ਹੈ, ਠੀਕ।
ਹੁਣ ਮੈਂ ਬੰਦੇ ਠਾਲ ਕੇ ਆਈ ਪੜਾਕੇ।
ਹੈਪੀ ਦੀਵਾਲੀ।
ਹੈਪੀ ਦੀਵਾਲੀ ਵੀਰੇ।
ਹੋਰ ਠੀਕ ਹੋ ਵੀਰੇ?
ਠੀਕ ਹੈ।
ਮੰਮੀ ਯਾਦ ਕਰਦੀ ਹੈ, ਕਹਿੰਦੀ ਦੋਗੜਾ ਰੱਖ ਕੇ ਨਹੀਂ ਮੁੜਿਆ। ਸਾਡੀ ਬੀਬੀ ਨੇ ਲੌਕ ਦੇਖ ਲਓ ਕਿਹੋ ਜਿਹਾ ਲਾਇਆ ਪਿਆ, ਕੱਪੜੇ ਨਾਲ ਲਾਇਆ ਪਿਆ ਲੌਕ। ਤੇ ਹੈਪੀ ਦੀਵਾਲੀ ਬੀਬੀ, ਮੱਥਾ ਟੇਕਦਾ ਬਾਈ। ਉਹ ਕਿੱਥੇ ਆ ਕੰਮ ਤੇ? ਲੈ ਬਈ ਬੱਲੂ ਕੰਮ ਤੇ, ਆਪਾਂ ਬੱਲੂ ਦੀ ਲਿਆਏ ਦੋਗੜ, ਉਹ ਰੱਖ ਕੇ ਆਊਗਾ ਟਾਈਮ ਨਾਲ। ਲਓ ਜੀ, ਹੁਣ ਆਪਾਂ ਦੋਗੜ ਦਿੰਦੇ ਆ ਬੱਲੂ ਨੂੰ ਪਹਿਲਾਂ। ਲਓ ਜੀ, ਗੁਰਧਿਆਨ ਸਿੰਘ ਆ ਗਿਆ ਮੈਨੂੰ ਲੱਗਦਾ ਫਤਿਹਗੜ੍ਹ ਸਾਹਿਬ ਤੋਂ, ਹੋਣੀ ਨਹੀਂ। ਹੈਪੀ ਦੀਵਾਲੀ ਵੀਰੇ, ਹੋਰ ਠੀਕ ਹੋ?
ਵਧੀਆ ਵਧੀਆ।
ਪਾਪੇ ਹੈਪੀ ਦੀਵਾਲੀ ਜੀ। ਮੱਥਾ ਟੇਕਦਾ ਸਾਡਾ ਆਪਾਂ ਫੋਨ ਤੇ ਲੱਗਿਆ ਰਹਿੰਦਾ, ਪਰ ਹੁਣ ਟੀਵੀ ਸਮਰਾਉਣ ਦੀ ਸਾਨੂੰ ਲੋੜ ਨਹੀਂ ਪੈਂਦੀ। ਬੀਬੀ ਹੈਪੀ ਦੀਵਾਲੀ। ਆ ਦੋਗੜਾ ਸਾਂਭੋ ਜੀ ਤੁਹਾਡੀਆਂ। ਲਓ ਜੀ, ਬੀਬੀ ਸਵੇਰੇ ਆਪਾਂ ਨੂੰ ਕਹੇ ਗਈ, ਆਪਾਂ ਦੁਬਾਰੇ ਹੈਪੀ ਦੀਵਾਲੀ ਕਹਿਤਾ ਬੀਬੀ ਨੂੰ। ਠੀਕ ਆ। ਭਾਬੀ, ਭਾਬੀ ਸਾਡੀ ਉੱਤੇ ਪਈ ਰਹਿੰਦੀ ਆ ਮੰਜੇ ਤੇ ਬੈੱਡਾਂ ਤੇ। ਭਾਬੀ ਹੈਪੀ ਦੀਵਾਲੀ। ਇਹ ਭਾਬੀ ਸਾਡੀ ਮਾੜੀ ਜਿਹੀ ਸੁਸਤ ਜੀ ਆ।
Good morning to you.
ਦੇਖ ਲਓ, ਹਜੇ ਤੱਕ ਦੀਵਾਲੀ ਨੂੰ ਵੀ ਨਹੀਂ ਉੱਠੀ, ਤੇ ਦੀਵਾਲੀ ਨੂੰ ਉੱਠਣਾ ਚਾਹੀਦਾ ਪਹਿਲਾਂ। ਬਾਸੀਆਂ ਲੈਂਦੀ ਆ ਭਾਈ। ਸਫਾਈ ਕਰਤੀ। ਹੈਪੀ ਦੀਵਾਲੀ ਵੀਰੇ। ਲੈ ਬਈ ਚਮਕਾਤਾ ਪੂਰਾ ਐਨ ਮਾਰ ਮਾਰ ਪਾਣੀ ਵੀਰੇ ਨੇ। ਲਓ ਬਈ ਆਹ ਦੂਈ ਵਾਰੀ ਆ ਗਏ ਆਪਣੇ ਕੈਮਰੇ ਅੰਦਰ। ਬੀਬੀ ਹੈਪੀ ਦੀਵਾਲੀ। ਹਾਂ, ਇਹ ਬਾਈ ਸੁਸਤਾ ਕੰਮ ਆ ਨਵੀਂ ਆ। ਸਾਡੀ ਹੈਪੀ ਦੀਵਾਲੀ ਛੋਟੀ। ਹੈਪੀ ਦੀਵਾਲੀ, ਹੈਪੀ ਦੀਵਾਲੀ। ਨੀਂਦ ਆ ਬਈ ਇਹ ਪਾ ਕੇ ਭਾਬੀ। ਹੈਪੀ ਦੀਵਾਲੀ ਬੁੱਗੇ। ਹੋਰ ਭਾਬੀ ਠੀਕ ਆ? ਹੈਪੀ ਦੀਵਾਲੀ। ਲੈ ਭਾਈ ਸਵੇਰੇ ਸਵੇਰੇ ਲੱਗੀ ਵੀ ਆ ਮੱਠੀਆਂ ਨਾਲ ਕੰਮ।
ਚਾਹ ਪੀ ਲੈ।
ਬਸ ਚਾਹ ਪੀ ਕੇ ਮਹਾਂ ਦੀਵਾਲੀ ਵਿਸ਼ ਕਰੀ ਸਵੇਰੇ। ਮੈਂ ਪਾਕੜੂ ਦਾ ਕੰਮ ਨਿਬੇੜ ਦਈਏ, ਨਹੀਂ ਪਾਕੜੂ ਵੀ ਰਾਉਂਦਾ ਹੁੰਦਾ। ਹਾਂ, ਉਹ ਦੀਵਾਲੀ ਨੂੰ ਟੇਕਦਾ ਹੁੰਦਾ।
ਹਾਂ ਵੀ।
ਹੈਪੀ ਦੀਵਾਲੀ ਵੀਰੇ।
ਹੈਪੀ ਦੀਵਾਲੀ।
ਇਹ ਵੀਰੇ ਮੇਰੇ ਵਾਂਗੂ ਮੂੰਹ ਨਹੀਂ ਧੋਇਆ ਵੀਰੇ, ਮੈਨੂੰ ਲੱਗਦਾ ਉੱਠਿਆ ਵਾ ਹੁਣ। ਹੈਪੀ ਦੀਵਾਲੀ ਭਾਬੀ।
ਸੇਮ ਟੂ you ਵੀਰੇ।
ਲੈ ਭਾਬੀ ਇੰਗਲਿਸ਼ ਚੱਲ ਪਈ ਭਾਈ ਸਾਡੀ।
ਚਾਹ ਪੀ ਲੈ।
ਐਨ ਵਧੀਆ ਚਾਹ ਪੀ ਕੇ ਜੀ ਹੁਣ ਦੋਗਣਾ ਰੱਖ ਕੇ ਆਉਣਾ। ਲੈ ਹੈਪੀ ਦੀਵਾਲੀ ਤੇਰੀ ਮੰਮੀ ਤਾਂ ਮਿਲ ਗਈ ਬੁੱਗੇ। ਠੀਕ ਆ।